ਕੀ ਗੁਰਦੁਆਰਾ ਸਾਹਿਬ ਜਾਣ ਵੇਲੇ ਸਭ ਤੋਂ ਪਹਿਲਾਂ ਬਾਹਰ ਲੱਗੇ ਨਿਸ਼ਾਨ ਸਾਹਿਬ ਨੂੰ ਮੱਥੇ ਟੇਕਣੇ, ਪਰਕਰਮਾ ਕਰਨੀਆਂ ਕੋਈ ਮਨਮਤ ਹੈ? ਦੋਸਤੋ, ਅਸੀਂ ਜਦੋਂ ਦੁਨੀਆ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਜਾਂਦੇ ਹਾਂ ਤਾਂ ਗੁਰਦੁਆਰਾ ਇਮਾਰਤ ਦੇ ਬਾਹਰ ਇੱਕ ਉੱਚਾ ਨਿਸ਼ਾਨ ਸਾਹਿਬ ਬਣਿਆ ਹੁੰਦਾ ਹੈ। ਇੱਕ ਥੜੇ ਤੇ ਉੱਚੀ ਪਾਈਪ ਲਾ ਕੇ ਉੱਪਰ ਨਿਸ਼ਾਨ ਸਾਹਿਬ ਲਾਇਆ ਹੁੰਦਾ। ਗੁਰੂ ਘਰ ਨਤਮਸਤਕ ਹੋਣ ਵਾਲਾ ਹਰ ਇੱਕ ਸਿੱਖ ਸਭ ਤੋਂ ਪਹਿਲਾਂ ਇਸ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦਾ ਤੇ ਫਿਰ ਅੰਦਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦਾ ਹੈ। ਪਰ ਦੋਸਤੋ, ਸਮੇਂ-ਸਮੇਂ ਤੇ ਕੁਝ ਲੋਕਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਜੀ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਨਹੀਂ ਚਾਹੀਦਾ, ਇਹ ਬਸ ਇੱਕ ਮਨਮਤ ਹੈ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਇਹ ਗੁਰਮਤਿ ਦੇ ਵਿੱਚ ਨਹੀਂ ਆਉਂਦਾ। ਨਿਸ਼ਾਨ ਸਾਹਿਬ ਤਾਂ ਬਸ ਇੱਟਾਂ ਤੇ ਬਣੇ ਥੜੇ ਉੱਤੇ ਲੱਗੀ ਇੱਕ ਲੋਹੇ ਦੀ ਪੈਪ ਹੁੰਦੀ ਹੈ, ਜਿਸ ਦੇ ਸਿਖਰ ਤੇ ਖੰਡਾ ਤੇ ਝੰਡਾ ਲੱਗੇ ਹੁੰਦੇ ਹਨ। ਫਿਰ ਇਸ ਇੱਟਾਂ ਅਤੇ ਪੈਪ ਵਾਸਤੇ ਕਾਹਦੀ ਸ਼ਰਧਾ? ਪਰ ਦੋਸਤੋ, ਇਸ ਪਿੱਛੇ ਅਸਲ ਸੱਚਾਈ ਕੀ ਹੈ? ਕੀ ਸੱਚਮੁੱਚ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਮਨਮਤ ਹੈ ਜਾਂ ਇਹਦੇ ਪਿੱਛੇ ਕੋਈ ਸਾਡਾ ਇਤਿਹਾਸਕ ਮਹੱਤਤਾ ਹੈ? ਜਾਣਦੇ ਹਾਂ ਸਾਰੀ ਸੱਚਾਈ ਤੇ ਨਾਲ ਹੀ ਦੱਸਾਂਗੇ ਕਿ ਗੁਰਦੁਆਰੇ ਦੇ ਬਾਹਰ-ਬਾਹਰ ਪੈਰ ਧੋਣ ਵਾਸਤੇ ਬਣੀ ਚਰਨ ਗੰਗਾ ਵਿੱਚੋਂ ਚੂਲੇ ਛਕਣੇ ਚਾਹੀਦੇ ਹਨ ਜਾਂ ਨਹੀਂ। ਪਰ ਸਭ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੇ ਐਪੀਸੋਡ ਨੂੰ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਗੱਲ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਘਰਾਂ ਵਿੱਚ ਲੱਗੇ ਨਿਸ਼ਾਨ ਸਾਹਿਬ ਸਾਡੀ ਕੌਮ ਦੀ ਚੜ੍ਹਦੀ ਕਲਾ, ਸਾਡੀ ਉੱਚੀ ਸ਼ਾਨ ਦੇ ਪ੍ਰਤੀਕ ਹਨ। ਇਹ ਸਾਡੀ ਮਰਿਆਦਾ ਦਾ ਇੱਕ ਅਨਿੱਖੜਵਾਂ ਅੰਗ ਹਨ। ਸਿੱਖ ਕੌਮ ਇੱਕ ਜੰਗਾਂ ਯੁੱਧ ਲੜਨ ਵਾਲੀ ਕੌਮ ਹੈ ਤੇ ਇਸੇ ਲਈ ਦੁਨੀਆ ਤੇ ਜੰਗਾਂ ਲੜਨ ਵਾਲੀਆਂ ਦੂਜੀਆਂ ਕੌਮਾਂ ਵਾਂਗ ਸਾਡੇ ਨਿਸ਼ਾਨ ਸਾਹਿਬ ਵੀ ਸਾਡੀ ਉੱਚੀ ਆਨ ਬਾਣ ਸ਼ਾਨ ਅਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਹਨ। ਹਰ ਇੱਕ ਸਿੱਖ ਜਦੋਂ ਮੱਥਾ ਟੇਕਣ ਗੁਰਦੁਆਰੇ ਜਾਂਦਾ ਹੈ ਤਾਂ ਉਹ ਬਾਹਰ ਲੱਗੇ ਨਿਸ਼ਾਨ ਸਾਹਿਬ ਨੂੰ ਵੀ ਨਮਸਕਾਰ ਕਰਦਾ, ਉਸ ਦੀ ਪਰਿਕਰਮਾ ਕਰਦਾ। ਇਸ ਬਾਰੇ ਕੁਝ ਲੋਕ ਕਹਿੰਦੇ ਹਨ ਕਿ ਇਹ ਤਾਂ ਜੀ ਮਨਮਤ ਹੈ, ਨਿਸ਼ਾਨ ਸਾਹਿਬ ਤਾਂ ਇੱਕ ਲੋਹੇ ਦੀ ਪੈਪ ਹੈ। ਪਰ ਨਹੀਂ ਸੰਗਤ ਜੀ, ਨਿਸ਼ਾਨ ਸਾਹਿਬ ਇਕੱਲਾ ਇੱਟਾਂ ਦੇ ਥੜੇ ਤੇ ਲੱਗਾ ਲੋਹੇ ਦਾ ਪਾਈਪ ਨਹੀਂ ਤੇ ਨਾ ਹੀ ਸਿੱਖ ਇਹਨਾਂ ਥੜੇ ਦੀਆਂ ਇੱਟਾਂ ਨੂੰ ਜਾਂ ਉੱਤੇ ਲੱਗੀ ਪੈਪ ਨੂੰ ਮੱਥਾ ਟੇਕਦੇ ਹਨ। ਸਾਰੇ ਸਿੱਖ ਜੇਕਰ ਨਮਸਕਾਰ ਕਰਦੇ ਹਨ ਤਾਂ ਉਹ ਹੈ ਨਿਸ਼ਾਨ ਸਾਹਿਬ ਦੇ ਸਿਖਰ ਤੇ ਲੱਗਾ ਸਾਡਾ ਪੀਰ, ਸਾਡਾ ਧਾਰਮਿਕ ਸ਼ਸਤਰ ਖੰਡਾ ਅਤੇ ਝੰਡਾ। ਸਿੱਖ ਥੜੇ ਨੂੰ ਮੱਥਾ ਨਹੀਂ ਟੇਕਦਾ, ਨਿਸ਼ਾਨ ਸਾਹਿਬ ਦੇ ਖੰਡੇ ਨੂੰ ਮੱਥਾ ਟੇਕਦਾ ਹੈ, ਕਿਉਂਕਿ ਉਹ ਖੰਡਾ ਸਾਡਾ ਸ਼ਸਤਰ ਹੈ ਤੇ ਇਹ ਸ਼ਸਤਰ ਹਰ ਇੱਕ ਸਿੱਖ ਦੇ ਪੀਰ ਹੁੰਦੇ ਹਨ। ਇਸ ਲਈ ਸ਼ਸਤਰ ਨੂੰ ਮੱਥਾ ਟੇਕਿਆ ਜਾਂਦਾ ਹੈ। ਸਿੱਖ ਕੌਮ ਆਪਣੀ ਝੂਲ ਦੇ ਨਿਸ਼ਾਨਾਂ ਨੂੰ ਮੱਥਾ ਟੇਕਦੀ ਹੈ। ਸਾਡੇ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੁਕਮ ਕੀਤਾ ਸੀ ਕਿ ਸ਼ਸਤਰ ਸਿੱਖ ਦੇ ਪੀਰ ਹਨ। ਇਸੇ ਕਰਕੇ ਬਹੁਤ ਸਾਰੇ ਗੁਰਦੁਆਰਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਵੀ ਬਹੁਤ ਸਾਰੇ ਸ਼ਸਤਰ ਰੱਖੇ ਹੁੰਦੇ ਹਨ। ਗੁਰੂ ਗ੍ਰੰਥ ਸਾਹਿਬ ਦੇ ਨਾਲ ਨਾਲ ਸਿੱਖ ਉਹਨਾਂ ਸ਼ਸਤਰਾਂ ਨੂੰ ਵੀ ਨਮਸਕਾਰ ਕਰਦਾ ਹੈ। ਇਸ ਲਈ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਕੋਈ ਮਨਮਤ ਨਹੀਂ, ਪਰ ਇਸ ਦੇ ਨਾਲ ਨਾਲ ਬਹੁਤ ਸਾਰੀ ਸੰਗਤ ਸ਼ਰਧਾ ਵਸ ਨਿਸ਼ਾਨ ਸਾਹਿਬ ਨੂੰ ਕੱਚੀ ਲੱਸੀ ਦਾ ਇਸ਼ਨਾਨ ਕਰਵਾਉਂਦੀ, ਧੜਾ ਧੜ ਪਾਣੀ, ਲੱਸੀ ਨਿਸ਼ਾਨ ਸਾਹਿਬ ਦੇ ਥੜੇ ਤੇ ਡੋਲ੍ਹਿਆ ਜਾਂਦਾ। ਹਾਂ, ਇਹ ਸੇਵਾ ਬਹੁਤ ਹੱਦ ਤੱਕ ਠੀਕ ਨਹੀਂ ਹੈ, ਕਿਉਂਕਿ ਜ਼ਿਆਦਾ ਪਾਣੀ ਅਤੇ ਲੱਸੀ ਨਾਲ ਥੜੇ ਦੇ ਉੱਪਰ ਲੱਗੀ ਲੋਹੇ ਦੀ ਪਾਈਪ ਨੂੰ ਨੁਕਸਾਨ ਹੋ ਸਕਦਾ, ਪਾਈਪ ਨੂੰ ਜੰਗ ਲੱਗਦੀ ਹੈ। ਇਹ ਵਹਿਮ ਹੈ ਕਿ ਲੱਸੀ ਨਾਲ ਧੋਣ ਤੇ ਕੋਈ ਜ਼ਿਆਦਾ ਫਲ ਮਿਲਦਾ। ਇਸ ਤੋਂ ਇਲਾਵਾ ਤੁਸੀਂ ਅਕਸਰ ਇਹ ਵੀ ਦੇਖਿਆ ਹੋਣਾ ਕਿ ਬਹੁਤ ਸਾਰੀ ਸੰਗਤ ਨਿਸ਼ਾਨ ਸਾਹਿਬ ਨੂੰ ਪੈਸਿਆਂ ਦੇ ਮੱਥੇ ਟੇਕਦੀ। ਬਹੁਤ ਸਾਰੇ ਨਿਸ਼ਾਨ ਸਾਹਿਬ ਨੂੰ ਹੀ ਕੱਚੇ ਧਾਗੇ, ਮੌਲੀਆਂ, ਰੱਖੜੀਆਂ ਆਦਿ ਬੰਨ੍ਹ ਦਿੰਦੇ ਹਨ। ਇਹ ਬਿਲਕੁਲ ਮਨਮਤ ਹੈ। ਨਿਸ਼ਾਨ ਸਾਹਿਬ ਨੂੰ ਨਾ ਮੌਲੀਆਂ ਬੰਨ੍ਹਣੀਆਂ ਚਾਹੀਦੀਆਂ, ਨਾ ਰੱਖੜੀਆਂ ਬੰਨ੍ਹਣੀਆਂ ਚਾਹੀਦੀਆਂ ਤੇ ਨਾ ਹੀ ਥੜੇ ਉੱਪਰ ਪੈਸੇ ਰੱਖਣੇ ਚਾਹੀਦੇ ਹਨ। ਨਿਸ਼ਾਨ ਸਾਹਿਬ ਤੋਂ ਇਲਾਵਾ ਇੱਕ ਹੋਰ ਮੁੱਦਾ ਉੱਠਦਾ ਹੈ, ਸਾਰੇ ਗੁਰੂ ਘਰਾਂ ਦੇ ਬਾਹਰ ਬਣੀ ਪੈਰ ਧੋਣ ਵਾਲੀ ਚਰਨ ਗੰਗਾ ਦਾ। ਕਿ ਜੀ ਸੰਗਤ ਵੱਲੋਂ ਚਰਨ ਗੰਗਾ ਵਿੱਚੋਂ ਚੂਲੇ ਛਕੇ ਜਾਂਦੇ ਹਨ, ਪਰ ਅਸਲੀਅਤ ਵਿੱਚ ਚਰਨ ਗੰਗਾ ਹਰ ਗੁਰੂ ਘਰ ਦੇ ਬਾਹਰ ਇਸ ਕਰਕੇ ਬਣਾਈ ਜਾਂਦੀ ਹੈ ਕਿ ਸੰਗਤ ਬਾਹਰੋਂ ਰਸਤਿਆਂ ਤੋਂ ਚੱਲ ਕੇ ਆਉਂਦੀ ਹੈ ਤੇ ਉਹਨਾਂ ਦੇ ਪੈਰਾਂ ਦੇ ਨਾਲ ਮਿੱਟੀ ਘੱਟਾ ਲੱਗਾ ਹੁੰਦਾ। ਗੁਰਦੁਆਰੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਉਹ ਆਪਣੇ ਹੱਥ ਪੈਰ ਚੰਗੀ ਤਰ੍ਹਾਂ ਧੋ ਕੇ ਸਫਾਈ ਦੇ ਨਾਲ ਗੁਰੂ ਘਰ ਅੰਦਰ ਦਾਖਲ ਹੋਣ, ਪਰ ਉੱਥੇ ਹੀ ਸੰਗਤ ਦੇਖੋ ਦੇਖੀ ਇਸੇ ਚਰਨ ਗੰਗਾ ਵਿੱਚੋਂ ਹੀ ਪਾਣੀ ਦੇ ਬੁੱਕ ਭਰ ਭਰ ਕੇ ਚੂਲੇ ਛਕੀ ਜਾਂਦੀ ਦੇਖੀ ਜਾ ਸਕਦੀ। ਇਹ ਗੱਲ ਠੀਕ ਨਹੀਂ। ਚਰਨ ਗੰਗਾ ਦਾ ਪਵਿੱਤਰ ਸਰੋਵਰ ਦੇ ਜਲ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੁੰਦਾ। ਇਹ ਸਿਰਫ ਤੇ ਸਿਰਫ ਪੈਰ ਧੋਣ ਵਾਸਤੇ ਇੱਕ ਜਗ੍ਹਾ ਬਣਾਈ ਹੁੰਦੀ ਹੈ। ਅਜਿਹੇ ਵਹਿਮ ਭਰਮ ਨਹੀਂ ਕਰਨੇ ਚਾਹੀਦੇ। ਇਹ ਕੋਈ ਸਾਡੀ ਮਰਿਆਦਾ ਜਾਂ ਗੁਰਮਤ ਨਹੀਂ। ਸੋ ਦੋਸਤੋ, ਇਹ ਸੀ ਸਾਰੀ ਸੱਚਾਈ ਕਿ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਚਾਹੀਦਾ ਹੈ ਜਾਂ ਨਹੀਂ, ਚਰਨ ਗੰਗਾ ਵਿੱਚੋਂ ਚੂਲੇ ਛਕਣੇ ਚਾਹੀਦੇ ਹਨ ਜਾਂ ਨਹੀਂ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।